ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਹੈ, ਪੰਜਾਬ ਨੂੰ ਕਹਿੰਦੇ ਰੰਗਲਾ ਪੰਜਾਬ ਬਣਾਉਣਾ। ਇਸ ਕਰਕੇ ਤੁਸੀਂ ਦੇਖ ਸਕਦੇ ਹੋ, ਇਹ ਘੁੰਗਰਾਲੀ ਰਾਜਪੂਤਾ ਪਿੰਡ ਹੈ, ਹਲਕਾ ਖੰਨਾ, ਘੁੰਗਰਾਲੀ ਰਾਜਪੂਤਾ ਪਿੰਡ, ਜਿੱਥੇ ਬੜੇ ਟੌਪ ਕੁਆਲਿਟੀ ਦੀ ਲਾਇਬ੍ਰੇਰੀ ਬਣ ਕੇ ਤਿਆਰ ਹੋ ਰਹੀ ਆ। ਸਲੈਬ ਢਾਲਤੀ ਇਹਨਾਂ ਨੇ, ਇਹ ਸੈਪਟਿਕ ਟੈਂਕ ਦੇ ਉੱਤੇ ਸਲੈਬਾਂ ਰੱਖਣੀਆਂ। ਅੰਦਰ ਬਹੁਤ ਸੋਹਣਾ ਤਿਆਰ ਹੋ ਰਹੀ ਹੈ। 1.5-2 ਮਹੀਨੇ ਲੱਗਣੇ ਲਾਇਬ੍ਰੇਰੀ ਬਣ ਕੇ ਤਿਆਰ ਹੋਣ ਨੂੰ, ਪਰ ਜਿੱਦਣ ਇਹ ਬਣ ਕੇ ਤਿਆਰ ਹੋ ਗਈ, ਬਹੁਤ ਸੋਹਣਾ ਉਰੇ ਪਿੰਡ 'ਚ ਬਣ ਜੂ। ਇਹਦੇ ਨਾਲ ਹੀ ਬਸ ਆ ਥੋੜੀ ਦੂਰ ਉਹ ਜਿਹੜਾ ਦੇਖ ਰਹੇ ਹੋ, ਇਹ ਪੰਚਾਇਤ ਘਰ ਬਣ ਕੇ ਤਿਆਰ ਹੋ ਰਿਹਾ। ਆਜੋ, ਉੱਥੇ ਵੀ ਚੱਲਦੇ ਆ ਤੁਰ ਕੇ, ਮਾੜਾ ਜਿਹਾ ਪੰਚਾਇਤ ਘਰ ਦਿਖਾਉਂਦੇ ਆ ਘੁੰਗਰਾਲੀ ਰਾਜਪੂਤਾਂ ਦਾ। ਜਿਹੜੇ ਵਿਰੋਧੀ ਕਾਂਗਰਸੀ, ਅਕਾਲੀ, ਭਾਜਪਾ ਵਾਲੇ ਕਹਿੰਦੇ ਨੇ ਨਾ ਕਿ ਦੱਸੋ ਜੀ ਪੰਜਾਬ 'ਚ ਕੰਮ ਕਿੱਥੇ ਚੱਲਦਾ, ਦੱਸੋ ਜੀ ਖੰਨੇ 'ਚ ਕੰਮ ਕਿੱਥੇ ਚੱਲਦਾ, ਜਾਂ ਤਾਂ ਸਮਝ ਨਹੀਂ ਆਉਂਦੀ, ਪਤਾ ਨਹੀਂ ਕੀ ਖਾ ਪੀ ਲੈਂਦੇ ਨੇ, ਸ਼ਾਮ ਨੂੰ ਸ਼ੁਰੂ ਹੋ ਜਾਂਦੇ ਨੇ ਗਰੁੱਪਾਂ 'ਚ। ਆ ਪੰਚਾਇਤ ਘਰ ਦਿਖਦੇ ਹੀ ਨਹੀਂ ਮੈਨੂੰ ਤਾਂ ਲੱਗਦਾ ਇਹਨਾਂ ਨੂੰ, ਨਾ ਲਾਇਬ੍ਰੇਰੀਆਂ ਦਿਖਦੀਆਂ ਨੇ। ਆ ਦੇਖੋ ਜੀ, ਕਿੰਨਾ ਸੋਹਣਾ ਪੰਚਾਇਤ ਘਰ ਘੁੰਗਰਾਲੀ ਰਾਜਪੂਤਾਂ ਦਾ ਬਣ ਕੇ ਤਿਆਰ ਹੋਇਆ। ਦੇਖੋ ਜੀ, ਕਦੇ ਸੋਚਿਆ ਸੀ ਪਿੰਡਾਂ 'ਚ ਆਹੀ ਜੇ ਪੰਚਾਇਤ ਘਰ? ਕਦੇ ਸੋਚਿਆ ਸੀ ਪਿੰਡਾਂ 'ਚ ਲਾਇਬ੍ਰੇਰੀਆਂ ਬਣਨਗੀਆਂ, ਇਹੀ ਜਿਹੀਆਂ ਟਾਈਲਾਂ, ਇੰਨੀਆਂ ਸੋਹਣੀਆਂ ਟਾਈਲਾਂ ਲੱਗਣਗੀਆਂ? ਕਿੱਡਾ ਵੱਡਾ ਪੰਚਾਇਤ ਘਰ ਹੈ। ਆ ਲਾਈਟ ਅੰਦਰ ਨੂੰ ਘੁਮਾਓ ਜੀ, ਦਿਖਾਓ, ਆ ਲਾਈਟ ਘੁਮਾਓ ਅੰਦਰ ਨੂੰ। ਆ ਦੇਖੋ, ਮਾਰੋ ਨਿਗਾਹ, ਕਿੱਡਾ ਵੱਡਾ ਪੰਚਾਇਤ ਘਰ ਬਣ ਕੇ ਤਿਆਰ ਹੋਇਆ। ਔਰ ਇਹ ਕੱਲਰ ਜ਼ਮੀਨ ਉਜਾੜ ਪਈ ਹੁੰਦੀ ਸੀ ਉਰੇ, ਜਿੱਥੇ ਅੱਜ ਇਹ ਪੰਚਾਇਤ ਘਰ ਬਣ ਕੇ ਤਿਆਰ ਹੋਇਆ। ਕਿੰਨੇ ਮਜ਼ਬੂਤ ਬੀਮ ਪਾਏ ਨੇ। ਕੱਲ ਘਲਾ ਨੂੰ ਇਹਨਾਂ ਨੇ ਹੋਰ ਇਹਦੇ ਉੱਤੇ ਇੱਕ ਮੰਜ਼ਲ ਛੱਤਣੀ ਹੋਵੇ, ਦੋ ਮੰਜ਼ਲਾਂ ਛੱਤਣੀਆਂ ਹੋਣ, ਜਿਵੇਂ ਮਰਜ਼ੀ ਇਹਦੇ ਤੇ ਦੋ ਮੰਜ਼ਲਾਂ ਹੋਰ ਆਰਾਮ ਨਾਲ ਪੈ ਸਕਦੀਆਂ ਨੇ। ਇਹ ਮਹੀਨੇ ਚ ਹੋ ਜੂ ਤਿਆਰ?
ਹਾਂਜੀ, ਫਾਈਨਲ ਟੱਚ ਤੇ ਸਰ।
ਫਾਈਨਲ ਟੱਚ ਤੇ ਹੈ ਨਾ? ਇਹ ਮਹੀਨੇ ਚ ਬਣ ਕੇ ਤਿਆਰ ਹੋ ਜਾਣਾ। ਔਰ ਪੂਰੇ ਸਰਪੰਚ ਸਾਹਿਬ ਕਿੱਥੇ ਨੇ? ਆਓ ਜੀ। ਇਹ ਜੀ ਘੁੰਗਰਾਲੀ ਰਾਜਪੂਤਾਂ ਦੇ ਨੌਜਵਾਨ ਸਰਪੰਚ ਨੇ ਸਾਡੇ। ਔਰ ਬੜੀ ਵੱਡੀ ਗੱਲ, ਸਰਪੰਚ ਸਾਹਿਬ ਦੀ ਹੁਣੇ ਹੁਣੇ ਰੀਸੈਂਟ ਦੇ ਵਿੱਚ ਮੈਰਿਜ ਹੋਈ ਹੈ। ਆਹੀ ਜੇ ਨੌਜਵਾਨ ਸਰਪੰਚ ਆ। ਸਾਡੇ ਇਸ ਏਰੀਏ ਦੇ ਸਿਰ ਕੱਢ ਆਗੂ ਹਰਦੀਪ ਸਿੰਘ ਜੀ ਖੜੇ ਨੇ। ਆ ਸਾਰੇ ਪਿੰਡ 'ਚ ਆ ਪੋਲ ਦਿਖਾਓ, ਦੇਖੋ ਲਾਈਟਾਂ,
105 ਪੋਲ ਲੱਗੇ ਨੇ।
105 ਲਾਈਟਾਂ, 105 ਪੋਲ ਜਿਹੜੇ ਨੇ ਇੱਕ ਪਿੰਡ 'ਚ ਲੱਗੇ ਨੇ ਔਰ ਰਾਤ ਨੂੰ ਪੂਰਾ ਪਿੰਡ ਜਗਮਗ ਜਗਮਗ ਕਰਦਾ ਪਿਆ ਹੁੰਦਾ ਹੈ। ਔਰ ਇਹ ਕਦੇ ਸੋਚਿਆ ਨਹੀਂ ਸੀ ਵੀ ਇਸ ਤਰ੍ਹਾਂ ਦੀ ਵੀ ਤਰੱਕੀ ਕਦੇ ਪੰਜਾਬ 'ਚ ਹੋਊਗੀ।